ਆ ਲਓ ਜੀ ਪਾਣੀ ਲਓ।
ਪਾਣੀ ਪੀਓ ਭਾਜੀ, ਪਾਣੀ ਪੀਓ।
ਤੇਰਾ ਇਹ ਵੱਡਾ ਨਹੀਂ, ਆ ਵੱਡਾ ਵਾ।
ਉਹ ਭਾਊ ਕਰਨੈਲ ਸਿਆਂ, ਆ ਕੀ?
ਉਹ ਭਾਊ, ਉਹ ਕੱਦ ਦੇ ਹਿਸਾਬ ਨਾਲ ਹੀ ਆ।
ਤੇ ਜੇ ਕੱਦ ਦੇ ਹਿਸਾਬ ਨਾਲ ਆ ਤੇ ਫਿਰ ਇਹਨੂੰ ਢੱਕਣ 'ਚ ਹੀ ਪਾਣੀ ਪਾ ਦਿਓ।
ਕਾਰੋਬਾਰ ਕੀ ਫਿਰ ਆਪਣਾ?
ਉਹ ਹਮਾਰੀ ਗੜੁੱਕੋਂ ਕੀ ਟਰਾਂਸਪੋਰਟ ਹੈ।
ਓਏ ਚੁੱਪ ਕਰਕੇ ਬਹਿ ਓਏ।
ਟਾਇਰ ਬਣਾਉਂਦੇ ਆ, ਉਹ ਆਪਣੀ ਘਰ ਦੀ ਕੰਪਨੀ ਆ। ਹਾਂਜੀ।
ਉਹ ਟਾਇਰ ਨੂੰ ਰਬੜ ਲਾਉਂਦਾ ਵਾ, ਗੁੱਟੀਆਂ ਲਾਉਂਦਾ ਵਾ?
ਉਹ ਟਾਇਰ ਬੰਨ੍ਹ ਕੇ, ਹਵਾ ਭਰ ਕੇ, ਥੁੱਕ ਲਾ ਕੇ ਨਹੀਂ ਟੂਟੀ ਨੂੰ ਚੈੱਕ ਕਰੀਦਾ। ਉਹ ਬਸ ਥੁੱਕ ਹੀ ਲਾਉਂਦਾ ਜੀ।
ਉਹ ਥੁੱਕ ਆਪਣਾ ਹੀ ਆ।
ਕੋਈ ਨਹੀਂ, ਸੋਚ ਕੇ ਫਿਰ ਦੱਸਦੇ ਆ।
ਇੱਥੇ ਸੋਚ ਲੈ ਵੀ ਤੇ ਤੁਹਾਡਾ ਘਰ ਹੀ ਆ।
ਹਾਂ, ਮੈਂ ਪਾਪਾ ਫਿਲਮਾਂ 'ਚ ਵੇਖਿਆ, ਐ ਜੇ ਕਰਕੇ ਸੋਚਦੇ, ਮਿੰਟ 'ਚ ਦੱਸ ਦਿੰਦੇ ਆ।
ਮੈਨੂੰ ਲੱਗਦਾ ਇਹਨਾਂ ਦਾ ਦਿਮਾਗ ਹੀ ਘੱਟ ਆ।
ਚੰਗਾ ਬੁੱਧ ਸਿਆਂ, ਘਰ ਜਾ ਕੇ ਸਲਾਹ ਕਰਕੇ ਦੱਸਾਂਗੇ।
ਉਹ ਇੱਥੇ ਦੱਸ ਜੋ ਸਾਨੂੰ ਕੁਝ।
ਭਾ ਰੰਗਾ, ਮੇਰਾ ਤੇ ਹੋ ਗਿਆ ਈ ਕੰਘਾ। ਉਹ ਕੋਈ ਆਪਣੇ ਵਾਲੀ ਵੇਖ ਲਾ, ਅਸੀਂ ਕਿਹੜਾ ਅੰਬਰਾਂ ਤੋਂ ਤਾਰੇ ਤੜਾਉਣੇ ਆ, ਸਾਨੂੰ ਨਿੱਕੀ ਮੋਟੀ ਵੀ ਚੱਲੂਗੀ।
ਕੀ ਮਤਲਬ ਤੇਰਾ?
ਉਹ ਮਾਸਾ ਮਧਰੀ।
ਮੈਂ ਤੈਨੂੰ ਕਿੱਥੋਂ ਕਰਾ ਦਾਂ? ਮੇਰਾ ਤੇ ਆਪਦਾ ਨਹੀਂ ਹੁੰਦਿਆ। ਰਿਸ਼ਤਾ ਓਵਰ। ਸੀਮਾ ਪਿੰਕੀ ਗੁੱਡੂ ਦਾ, ਲੱਭੋ ਰਿਸ਼ਤਾ ਝੁੱਡੂ ਦਾ।
ਓਏ ਆਹ ਗੱਲ ਕਹਿਣੀ ਜ਼ਿਆਦਾ ਜ਼ਰੂਰੀ ਸੀ।
ਓਏ ਇੱਧਰ ਆ ਓਏ ਉੱਠ ਕੇ।
ਉਹ ਤੁਹਾਨੂੰ ਮਲਵੈਣ ਚੱਲੂਗੀ?
ਓਏ ਜਿੰਨਾ ਇਸ ਮੁੰਡੇ ਨੇ ਮੇਰਾ ਲਹੂ ਪੀਤਾ ਨਾ, ਓਏ ਇਹਨੂੰ ਮਲਵੈਣ ਕੀ, ਇਹਨੂੰ ਤੇ ਡੈਣ ਵੀ ਚੱਲੂਗੀ।